ਪੀਰਾ ਮਸਾਏ ਘਰ ਆਇਆ, ਪੀਰਾ ਮਸਾਏ ਘਰ ਆਇਆ। ਮੈਂ ਰੱਬ ਬਾਦਸ਼ਾਹ ਆਪ ਜੋ ਖੁਦਾਇਆ। ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ, ਏਕ ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ।
ਸੰਗਤ ਜੀ, ਸਭ ਨੇ ਮਰਿਆਦਾ ਦੇ ਵਿੱਚ ਆ ਕੇ ਗੁਰੂ ਮਹਾਰਾਜ ਤੋਂ ਪ੍ਰਸ਼ਾਦ ਲੈਣਾ ਹੈ। ਉਹ ਤੋਂ ਬਾਅਦ ਲੰਗਰ ਅਟੁੱਟ ਗੁਰੂ ਮਹਾਰਾਜ ਦਾ ਤਿਆਰ ਆ, ਸਭ ਨੇ ਗ੍ਰਹਿਣ ਕਰਕੇ ਜਾਣਾ ਜੀ। ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰੀ ਸੰਗਤਾਂ ਨੂੰ ਤਹਿ ਦਿਲੋਂ ਲੱਖ ਲੱਖ ਮੁਬਾਰਕਾਂ ਜੀ। ਹਰ ਸਾਲ ਸਿੱਧ ਮੰਦਰ ਸ਼ਿਵ ਸ਼ਕਤੀ ਗਿਆਨ ਬੋਧ ਵਿਹਾਰ ਤੇ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਜੀ ਗੁਰੂ ਨਾਨਕ ਦਾ ਪਵਿੱਤਰ ਦਿਹਾੜਾ। ਲਾਈਨ ਬਣਾ ਕੇ ਜੀ, ਬਿਨਾਂ ਲਾਈਨ ਤੋਂ ਨਾ ਕੋਈ ਵੀ ਆਉਂਦਾ।
ਹਾਂਜੀ ਸੁਖਦੇਵ ਰਤਨ ਜੀ, ਅੱਜ ਜਿਹੜਾ ਪ੍ਰੋਗਰਾਮ ਆਇਆ ਉਸ ਬਾਰੇ ਕੁਝ ਦੱਸਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਤਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪ੍ਰਕਾਸ਼ ਉਤਸਵ ਮਨਾਇਆ ਗਿਆ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਜੋ ਹਰ ਸਾਲ ਮਨਾਉਂਦੇ ਆ। ਦੇਸ਼ਾਂ ਵਿਦੇਸ਼ਾਂ 'ਚ ਵੀ ਹੁੰਦਾ ਹੈ, ਪੰਜਾਬ 'ਚ ਵੀ ਹੁੰਦਾ, ਇਸ ਸਿੱਧ ਮੰਦਿਰ ਦੇ ਵਿੱਚ ਵੀ ਮਨਾਇਆ ਜਾਂਦਾ ਹੈ, ਜੋ ਕਿ ਭਾਈ ਜਸ਼ਨਪ੍ਰੀਤ ਸਿੰਘ ਜੀ ਲੁਧਿਆਣੇ ਵਾਲੇ ਰਾੜਾ ਸਾਹਿਬ ਤੋਂ, ਹਰਵਿੰਦਰ ਸਿੰਘ ਭਾਜੀ ਤੇ ਭਾਜੀ ਰਵਿੰਦਰ ਸਿੰਘ ਜੀ ਲੁਧਿਆਣੇ ਤੋਂ ਨੇ ਜੀ।
ਠੀਕ ਹੈ ਜੀ।
ਇਹ ਬਹੁਤ ਸੋਹਣਾ ਇਹਨਾਂ ਨੇ ਕੀਰਤਨ ਕੀਤਾ ਜੀ, ਸੰਗਤਾਂ ਨਿਹਾਲ ਹੋਈਆਂ ਸੁਣ ਕੇ।
ਠੀਕ ਹੈ।
ਕਥਾ ਬਹੁਤ ਵਧੀਆ ਕੀਤੀ ਇਹਨਾਂ ਨੇ, ਧਾਰਨਾ। ਬਾਕੀ ਦੋ ਸ਼ਬਦ ਭਾਈ ਸਾਹਿਬ ਦੱਸਣਗੇ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਬਹੁਤ ਵਧੀਆ ਤੁਸੀਂ ਕੀਰਤਨ ਕੀਤਾ ਹੈ, ਸੰਗਤਾਂ ਨੇ ਆਨੰਦ ਵੀ ਲਿੱਤਾ ਪੂਰਾ ਦਾ ਪੂਰਾ। ਤੁਸੀਂ ਕੁਝ ਕਹਿਣਾ ਚਾਹੋਗੇ?
ਜੋ ਵੀ ਦੇਣ ਹੈ, ਗੁਰੂ ਮਹਾਰਾਜ ਜੀ ਦੀ ਦੇਣ ਹੈ। ਬਾਕੀ ਮੇਰੇ ਵੱਲੋਂ ਸਮੂਹ ਸਾਧ ਸੰਗਤ ਨੂੰ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ।
ਠੀਕ ਹੈ। ਹਾਂਜੀ, ਤੁਸੀਂ ਇੱਥੇ ਆ ਕੇ ਕਿਵੇਂ ਮਹਿਸੂਸ ਕੀਤਾ?
ਮੈਂ ਸਾਰਿਆਂ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਕੀਤੀ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਥਾਵਾਂ ਤੇ ਗਿਆ, ਬਹੁਤ। ਮੇਰੀ ਇਸ ਟਾਈਮ 20-22 ਸਾਲ ਦੀ ਉਮਰ ਹੈ ਜੀ। ਮੈਂ ਬਹੁਤ ਛੋਟੇ ਹੁੰਦੇ ਮੈਂ ਕੀਰਤਨ ਕਰਨ ਲੱਗ ਗਿਆ ਸੀ, ਉਦੋਂ ਮੇਰੀ 8 ਸਾਲ ਦੀ ਮੇਰੀ ਉਮਰ ਸੀ। ਹੁਣ ਮਹਾਰਾਜ ਦੀ ਕਿਰਪਾ, ਜਿੰਨਾ ਹੀ ਮੈਂ ਢੋਲਕੀ ਦੀ ਮੈਂ ਸੇਵਾ ਕਰਦਾ ਵਾਂ, ਸਭ ਗੁਰੂ ਬਖਸ਼ਿਸ਼ ਦੀ ਦੇਣ ਆ। ਮੈਂ ਕੋਈ ਨਹੀਂ ਢੋਲਕੀ ਵਜਾਉਂਦਾ, ਸਭ ਗੁਰੂ ਮਾਲਕ ਜੀ ਕਿਰਪਾ ਕਰਦੇ ਨੇ, ਉਹੀ ਵੀ ਢੋਲਕੀ ਵਜਾਉਂਦੇ।
ਠੀਕ,
ਜਿੰਨਾ ਮੈਨੂੰ ਆਨੰਦ, ਮੈਂ ਸਵੇਰੇ ਤਿੰਨ ਕੀਰਤਨ ਦੀ ਸੇਵਾ ਮੈਂ ਨਿਭਾ ਕੇ ਆਇਆ, ਜੋ ਮੈਨੂੰ ਆਨੰਦ ਇੱਥੇ ਆ ਕੇ ਆਇਆ ਨਾ, ਬਸ ਤੁਸੀਂ ਬਸ ਕੋਈ ਸ਼ਬਦ ਨਹੀਂ ਮੈਂ ਬਿਆਨ ਨਾ ਕਰ ਸਕਦਾ।
ਠੀਕ ਹੈ ਜੀ।
ਆ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਵੱਡੇ ਵੀਰ ਜਸ਼ਨ, ਇਹਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਉੱਥੇ ਸੱਦਾ ਦੇ ਕੇ ਮਹਾਂਪੁਰਖਾਂ ਦੇ ਮੈਨੂੰ ਦਰਸ਼ਨ ਕਰਾਉਣਾ। ਬਹੁਤ ਇਸ ਸਥਾਨ ਦਾ, ਇਹਨਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਜੀ, ਹਰਮਨ ਜੀ ਨੇ ਕਿੰਨੀ ਵਧੀਆ ਗੱਲ ਕਹੀ ਹੈ ਕਿ ਮੈਂ ਅੱਜ ਕਿਉਂਕਿ ਬਹੁਤ ਬੜਾ ਪਵਿੱਤਰ ਦਿਹਾੜੇ ਹੋਣ ਕਰਕੇ ਬੀਜੀ ਸੀਗੇ, ਕੀਰਤਨ ਕਰਕੇ ਆਏ ਨੇ, ਪਰ ਜੋ ਆਨੰਦ ਇਹਨਾਂ ਨੂੰ ਇੱਥੇ ਮਿਲਿਆ, ਕਿਉਂਕਿ ਇਹਨਾਂ ਨੂੰ ਪਤਾ ਹੈ ਇੱਕ ਰੂਹ ਦਾ ਤੱਤਵ ਜੁੜਿਆ ਹੁੰਦਾ ਹੈ, ਇੱਕ ਊਰਜਾ ਦਾ ਕੇਂਦਰ ਹੈ ਜਿੱਥੇ ਹਰ ਇੱਕ ਇਨਸਾਨ ਨੂੰ ਸਕੂਨ ਮਿਲਦਾ ਹੈ ਜੀ।
ਫਿਰ ਵੀ ਇੱਥੇ ਆਏ ਨੇ।
ਉਹ ਭਾਈ ਸਾਹਿਬ ਨੇ ਬਹੁਤ ਵਧੀਆ ਸ਼ਬਦਾਂ ਨਾਲ ਦੱਸਿਆ ਜੀ। ਇੱਕ ਵਾਰੀ ਫੇਰ ਸਾਰਿਆਂ ਨੂੰ
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਾਰਿਆਂ ਨੂੰ, ਸਮੂਹ ਸਾਰੇ ਜਗਤ ਨੂੰ ਬਹੁਤ ਲੱਖ ਲੱਖ ਗੁਰਪੁਰਬ ਦੀਆਂ ਬਹੁਤ ਲੱਖ ਲੱਖ ਮੁਬਾਰਕਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਹੁਣ ਪ੍ਰਸ਼ਾਦਾ ਛਕੋ।
ਇਸ ਸਮਾਗਮ ਤੋਂ ਬਾਅਦ ਲੰਗਰ ਵੀ ਅਟੁੱਟ ਵਰਤਿਆ। ਸੰਗਤਾਂ ਨੂੰ ਬੜੇ ਹੀ ਪਿਆਰ ਅਤੇ ਸ਼ਰਧਾ ਨਾਲ ਲੰਗਰ ਛਕਵਾਇਆ।
ਸਤਿਗੁਰ ਦੇ ਜ਼ਮੀਨ ਧਰਤੀ ਥੱਲੇ ਪਤਾਲ ਨਹੀਂ ਰਹਿੰਦੇ। ਤਾਂ ਕੌਣ ਹੈ? ਕੌਣ ਰਹਿੰਦਾ? ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਐ ਪਿਤਾ, ਐ ਪਰਮੇਸ਼ਰ, ਇਹ ਗੁਰੂ ਹੀ ਰਹਿੰਦਾ ਹੈ, ਕਿਉਂਕਿ ਤੂੰ
ਧੰਨਵਾਦ ਜੀ।